ਭਾਈ ਅਮਰਤਪਾਲ ਸਿੰਘ ਨੇ ਤੇ ਸਰੈਂਡਰ ਕੀਤਾ ਸੀਗਾ ਉਹਨੇ ਵੀ ਤੇ ਬਾਹਵੇਂ ਖੜੀਆਂ ਕੀਤੀਆਂ ਸੀ ਉਹਨੇ ਕਿਹੜਾ ਉਹ ਕਿੜੀ ਹੈ ਲੰਗ ਸੀਗੀ ਘਰਗਲ ਦੀ ਇਹ ਟੱਕੀ ਰਹੇ ਜੇ ਮੇਰੇ ਚ ਕਈ ਮੈਂ ਦੇਖੋ ਮੈਂ ਐਵੇਂ ਮੈਨੂੰ ਕੋਈ ਕਹਿੰਦਾ ਤੁਸੀਂ ਬੜਾ ਪੰਥਕ ਜਿਹੇ ਰਾਜੀ ਜੀ ਤੁਸੀਂ ਬੜੇ ਪੰਥਕ ਜੱਜਵੇ ਵਾਲੇ ਜੀ ਮਤਲਬ ਸਿੱਧੀ ਗੱਲ ਦੱਸਾਂ ਜੀ ਮੇਰੇ ਨਾਲ ਦਾ ਘਟਿਆ ਬੰਦਾ ਕੋਈ ਮੈਂ ਦਾਅਵੇ ਨਾਲ ਕਹਿਣਾ ਕਿ ਭਾਈ ਅਮਰਤਪਾਲ ਸਿੰਘ ਤੇ ਉਹਨਾਂ ਦੇ ਸਾਥੀ 6 ਮਹੀਨੇ ਦੇ ਵਿੱਚ ਵਿੱਚ ਬਾਹਰ ਹੋਣਗੇ ਹੋ ਸਕਦਾ ਕਿ ਪਹਿਲਾਂ ਹੀ ਆ ਜਾਣ ਕਿਉਂਕਿ ਐਨਐਸਏ ਇੱਕ ਵਾਰਾ ਰਿਪੀਟ ਹੋ ਗਈ ਹੈ ਏਰਬੋਕ ਹੋਣੀ ਹੋਣੀ ਹੈ ਅਸੀਂ ਇਹਨਾਂ ਗੱਲਾਂ ਦਾ ਸਾਹਮਣਾ ਕੀਤਾ ਹੈ ਦੂਸਰੀ ਗੱਲ ਉਹਨਾਂ ਦੇ ਕੇਸ ਨੇ ਕੇਸਾਂ 'ਚ ਜਮਾਨਤਾ ਹੋਣੀ ਹੈ ਕੇਸ ਕੀ ਹੈ 307 ਦਾ 307 ਦੀਆਂ ਤਾਂ ਬਾਰੋ-ਬਾਰ ਜਮਾਨਤਾ ਹੋ ਜਾਂਦੀਆਂ ਜਾਂ ਤੇ ਹੋਵੇ ਨਾ ਕਿ ਜਿਤਨਾ ਭਾਈ ਖੜਾ ਹੈ ਉਮਰ ਕੈਦੀ ਸਜ਼ਾ ਹੋਈ ਤੇ 34 ਸਾਲਾਂ ਦਾ ਬੈਠਾ ਹੈ ਭਾਈ ਭੁੱਲ ਰਿਹਾ ਉਮਰ ਕੈਦੀ ਸਜ਼ਾ ਹੋਈ ਤੇ 29 ਸਾਲਾਂ ਤੋਂ ਬੈਠਾ ਹੈ ਹਾਂਜੀ ਭਾਈ ਰਾਜਵਾਨਾ ਨਤੀਆ ਸਾਲਾਂ ਤੋਂ ਫਾਂਸੀ ਦੇ ਫੰਦੇ ਤੇ ਖੜੋਤਾ ਆ ਭਾਈ ਤਿਕਤਾਲ ਸਿੰਘ ਵਾਰਾ ਆ 28 ਸਾਲਾਂ ਤੋਂ ਜੇਲ੍ਹ 'ਚ ਬੈਠਾ ਆ ਭਾਈ ਪਿਹੋਰਾ ਬੈਠਾ ਆ ਇੱਕ ਦੇਖੋ ਸਭ ਤੋਂ ਵੱਡੀ ਗੱਲ ਭਾਈ ਗੁਰਮੀਤ ਸਿੰਘ ਇੰਜੀਨੀਅਰ ਪਤਾ ਨਹੀਂ ਤੁਸੀਂ ਮਿਲੇ ਕਿ ਨਹੀਂ ਮਿਲੇ ਕਿ ਨਹੀਂ ਗੁਰਮਖਰੂ ਬਿਲਕੁਲ ਗੁਰਮਖਰੂ ਜੀ ਨੂੰ ਆਪਾਂ ਕਹਿ ਦਈਏ ਜਿੱਥੇ ਕੋਈ ਬਾਲਸ਼ਲ ਨਹੀਂ ਉਹ ਬੰਦਾ 28 ਸਾਲਾਂ ਬਾਅਦ ਪੱਕੀ ਜ਼ਮਾਨਤ ਤੇ ਰਿਹਾ ਹੁੰਦਾ ਪੱਕੀ ਜ਼ਮਾਨਤ ਤੇ ਮਤਲਬ ਤੇ ਉਹ ਪੱਕੀ ਜ਼ਮਾਨਤ ਰਿਆ ਹੁੰਦਾ ਆ 3 ਮਹੀਨਾ ਪਹਿਲਾਂ ਉਹਦੀ ਜ਼ਮਾਨਤ ਰੱਦ ਕਰਕੇ ਉਹਨੂੰ ਜੇਲੇ ਭੇਜਤਾ ਕਿਸੇ ਟੀਵੀ ਚੈਨਲ ਨਾਲ ਚਲਾਈ ਚਲੋ ਕਾਲ ਚੈਨਲ ਤੇ ਚਲੀ ਹੋਊਗੀ ਤੁਹਾਡੇ ਅੱਗੇ ਮੈਂ ਮੰਨ ਲਈ ਕਿਸ ਨੇ ਚਲਾਈ ਏਡਾ ਵੱਡਾ ਧੱਕਾ ਹੋਇਆ ਹੋਵੇ ਕਿਸੇ ਬੰਦੇ ਦੇ ਨਾਮ ਦਾ ਕੋਈ ਉਹਦੀ ਸ਼ਿਕਾਇਤ ਨਾ ਹੋਵੇ ਕੋਈ ਉਹਦੀ ਲੋਰਡ ਆਰਡਰ ਨੂੰ ਲੈ ਕੇ ਕੋਈ ਨਾ ਹੋਵੇ ਕੋਈ ਉਹ ਤਾਂ ਕਾਨੂੰਨ ਤੋੜਨ ਨੂੰ ਲੈ ਕੇ ਨਾ ਹੋਵੇ ਉਹਦੀ ਜ਼ਮਾਨਤ ਰੱਦ ਕੇ ਬਾਹਰ ਭੇਜ ਜੇਲੇ ਭੀਜੋ ਮੈਂ ਆਂ ਆ ਕਾਲੀ ਦਲ ਨੇ ਉਹਦੀ ਗੱਲ ਠਾਈ ਹੈ ਇਹ ਧੱਕਾ ਨਹੀਂ ਉਮੀਦਵਾਰ ਤੇ ਪਹਿਲਾਂ ਕਾਲੀ ਦਲ ਨੇ ਦਿੱਤਾ ਮੀਤੁਰ ਤੇ ਕਾਲੀ ਦਲ ਨੇ ਕਿਹਾ ਵੀ ਅਸੀਂ ਘੜਾ ਕਰਨਾ ਤਾਂ ਮੈਨੂੰ ਇਹ ਕਹਿੰਦੇ ਰਿਹਾ ਵੀ ਅਸੀਂ ਧੜੀ ਮਦਦ ਕਰਾਂਗੇ ਮੈਨੂੰ ਇਹ ਕਹਿੰਦੇ ਰਿਹਾ ਸੰਗਤ ਜ਼ੋਰ ਪਾ ਦੀਏ ਭਾਈ ਸਾਹਿਬ ਮਨਾ ਕਰਦੇ ਪਏ ਉਹ ਚਲੋ ਮੈਨੂੰ ਵੀ ਸੰਗਤ ਹੀ ਪਾ ਰਹੀ ਹੈ ਦੀ ਸ਼ਕਤੀ ਚ ਵੰਡੀਆਂ ਪਾ ਕੇ ਪੰਜਾਬੀਆਂ ਦੀ ਸ਼ਕਤੀ ਨੂੰ ਕਮਜ਼ੋਰ ਕਰਕੇ ਜੇ ਤਾਂ ਬੰਦੀ ਸਿੰਘਾਂ ਦਾ ਭਲਾ ਹੁੰਦਾ ਹੈ ਤੇ ਭਾਈ ਅਮਰਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਦਾ ਭਲਾ ਹੁੰਦਾ ਆ ਤਾਂ ਪਾ ਚਾਰ ਪੰਜ ਹੋਰ ਖੜੇ ਕਰ ਲੈਨੇ ਚਾਰ ਪੰਜ ਹੋਰ ਖੜੇ ਕਰ ਲੈਨੇ ਫਿਰ ਮੋਰਤਾ ਛੇਤੀ ਫਦੇ ਹੋ ਜਾਊਗਾ ਅੱਗੇ ਕਹਿੰਦੇ ਆ ਕਿ ਵੀ ਖਾਲਸਾ ਪੰਥ ਦੀ ਖੁਵਾਰੀ ਐਸੇ ਕਰਕੇ ਹੋ ਰਹੀ ਐ ਕਿ ਕੋਈ ਕੇਦੇ ਸਿਰ ਤੇ ਨਹੀਂ ਰਹਿਣ ਦਿੰਦਾ ਤੇ ਕੋਈ ਕਿਸੇ ਨੂੰ ਚੰਗਾ ਨਹੀਂ ਕਹਿੰਦਾ ਤਾਂ ਮੈਂ ਉਹਨਾਂ ਨੂੰ ਵੀ ਸੁਮਚੀਆਂ ਸਿੱਖ ਜਗਤ ਦੀਆਂ ਸਖਸ਼ੀਤਾ ਨੂੰ ਸਮੂਹ ਪੰਜਾਬ ਦੇ ਭਾਈਚਾਰਿਆਂ ਨੂੰ ਜਿਨ੍ਹਾਂ ਦਾ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਹੀ ਭਾਈਚਾਰਕ ਸਾਂਝ ਦਾ ਮਦਈ ਰਿਹਾ ਹੈ ਪੰਥਕ ਏਕਤਾ ਦਾ ਮਦਈ ਰਿਹਾ ਹੈ ਪੰਜਾਬੀਆਂ ਦੀ ਏਕਤਾ ਦਾ ਤਰੱਕੀ ਦਾ ਮਦਈ ਰਿਹਾ ਹੈ ਪੰਥ ਪੰਜਾਬ ਤੇ ਪੰਜਾਬੀਅਤ ਦਾ ਮਦਈ ਹੈ ਅਕਾਲੀ ਦਲ ਉਹਦੀ ਆਪੇ ਸ਼ਕਤੀ ਬਣਨੀ ਮੇਰੇ ਵਰਗਾ ਜਿਹਨੇ ਜਵਾਨੀ ਦੇਖੀ ਨਹੀਂ ਜਵਾਨੀ ਹੁੰਦੀ ਕੀ ਹੈ ਜਵਾਨੀ ਜੇਲ੍ਹਾਂ ਚ ਕੱਢੀ ਹੈ ਹਾਂਜੀ ਤੇ ਜੇਲ੍ਹਾਂ ਚ ਵੀ ਇਹੋ ਜਿਹੇ ਪਤ ਨਹੀਂ ਬਾਹਰ ਆਉਣਾ ਕਿ ਨਹੀਂ ਆਉਣਾ ਜੇ ਆਉਂਦੇ ਰਹੇ ਤਾਂ ਬਾਹਰੋਂ ਬਾਹਰ ਹੀ ਚੱਕ ਕੇ ਲੈ ਜਾਂਦੇ ਰਹੇ ਤੇ ਥਾਣੇ ਚ ਕਮਾਗਮੂ ਕਹਿੰਦੇ ਫਿਰ ਜੇਲ੍ਹੇ ਭੇਜ ਦਿੰਦੇ ਰਹੇ 1984 ਦੀ ਸਭ ਤੋਂ ਪਹਿਲੀ ਐਨਐਸਏ ਮੇਰੇ ਤੇ ਲੱਗੀ 1991 ਦਸੰਬਰ ਦੇ ਵਿੱਚ ਪੰਜਾਬ ਦੇ ਅੰਦਰ ਆਖਰੀ ਐਨਐਸਏ ਮੇਰੇ ਤੇ ਲੱਗੀ ਉਸ ਤੋਂ ਬਾਅਦ ਹੁਣ ਲੱਗੀ ਹੈ ਪਤ ਨਹੀਂ ਕਿੰਨੇ ਕੁ ਤਮਾਸ਼ੇ ਚੱਲੇ ਕਿੰਨੇ ਕੁ ਟੌਰਚਰ ਸੈਂਟਰ ਦੇਖੇ ਹੈ 1984 ਚ ਕਿੰਨੇ ਘਟੋਰਚ ਦੇਖੇ ਐ ਔਰ 1984 ਦੇ ਵਿੱਚ ਅਜੇ ਇਹ ਹਲਾਤਾਂ ਚ ਰੱਖਿਆ ਸੀ ਦੇਸ਼ ਦੀ ਸਰਕਾਰ ਨੇ ਇਹ ਤਾਂ ਕਹਿੰਦੇ ਨਾ ਕਿ ਸਾਲ ਹੋ ਗਏ ਸਾਨੂੰ ਮਿਰ ਤੇ ਸਾਢੇ 9 ਮਹੀਨਿਆਂ ਬਾਅਦ ਪਰਿਵਾਰ ਦਾ ਜੀ ਮੇਰੇ ਮੱਥੇ ਲੱਗਣ ਦਿੱਤਾ ਸੀ ਸਾਢੇ 9 ਮਹੀਨਿਆਂ ਬਾਅਦ ਜੋਧਪੁਰ ਜੇਲ੍ਹ ਚ ਮੇਰੀ ਪਹਿਲੀ ਮੁਲਾਕਾਤ ਮਾਰਚ 1985 ਚ ਹੋਈ ਸੀ ਮੈਂ ਜੂਨ 84 ਦਾ ਫੜਿਆ ਸੀ ਉਸ ਹਿਸਾਬ ਨਾਲ ਕਿੰਨੇ ਮਹੀਨੇ ਬਣਦੇ ਐ ਹਾਂਜੀ ਉਹ ਵੀ ਮੇਰੀ ਬਜ਼ੁਰਗ ਮਾਤਾ ਵਿਚਾਰੀ ਉਥੇ ਗਈ ਪਰਮਿਸ਼ਨਾਂ ਲੈ ਕੇ ਉਥੇ ਪਹੁੰਚੀ ਤੇ ਮੇਰੀ ਮੁਲਾਕਾਤ ਹੋਈ ਤੇ ਸਾਡੇ ਮੱਥੇ ਜਾਂ ਏਜੰਸੀਆਂ ਵਾਲੇ ਲੱਗਦੇ ਸੀ ਜਾਂ ਪੁਲਿਸ ਲੱਗਦੀ ਸੀ ਜਾਂ ਫੌਜ ਲੱਗਦੀ ਸੀ ਤੇ ਜਾਂ ਜੇਲ੍ਹ ਪ੍ਰਸ਼ਾਸਨ ਲੱਗਦਾ ਸੀ ਦੂਜਾ ਬੰਦਾ ਸਾਡੇ ਕਦੇ ਕਿਸੇ ਕੋਈ ਮੱਥੇ ਨਹੀਂ ਸੀ ਲੱਗਣ ਦਿੱਤਾ ਅਸੀਂ ਗਉ ਜਿਲ੍ਹਾ ਕੱਟ ਕੇ ਆਏ ਔਰ ਸਾਲਾਂ ਬਧੀ ਅਸੀਂ ਬੇੜੀਆਂ ਸਾਡੇ ਪੈਰਾਂ 'ਚ ਹੁੰਦੀਆਂ ਸੀ ਤੋਂ ਸਾਨੂੰ ਇਹ ਬਾਹਰ ਨਹੀਂ ਸੀ ਪਤਾ ਹੁੰਦਾ ਕੀ ਵਾਪਰ ਰਿਹਾ ਤੇ ਸਾਨੂੰ ਇਹੀ ਕਿਹਾ ਜਾਂਦਾ ਤੂੰ ਇੱਥੇ ਇਕੱਲਾ ਹੈਂ ਇਸ ਚੱਕੀ ਦੇ ਵਿੱਚ ਜੇਲ੍ਹ ਦੇ ਵਿੱਚ ਬਾਕੀ ਤੇ ਲੱਗ ਕੋਈ ਨਹੀਂ ਹੈਗਾ ਬਾਕੀ ਸਭ ਨਾ ਸਾਨੂੰ ਇਹਨਾਂ ਨੂੰ ਪਤਾ ਹੁੰਦਾ ਵੀ ਹੈਗੇ ਆ ਪਰ ਨਹੀਂ ਮਲਾਉਂਦੇ ਮੱਥੇ ਨਹੀਂ ਲਾਉਂਦੇ ਨਹੀਂ ਪਤਾ ਲੱਗਦਾ ਉਹਨਾਂ ਲਾਤਾਂ 'ਚ ਰਹੇ ਆਂ ਜੋਧਪੁਰ ਵਰਗੀਆਂ ਧਿਆੜ ਵਰਗੀਆਂ ਜਿਲ੍ਹਾ ਕਟੀਆਂ ਨੇ ਤੇ ਮੈਂ ਹੱਥ ਬਨ ਕੇ ਬੇਨਤੀ ਕਰੂੰਗਾ ਨੌਜਵਾਨਾਂ ਨੂੰ ਅੱਜ ਦੇ ਜਿਨ੍ਹਾਂ ਨੂੰ ਨਹੀਂ ਪਤਾ ਕਿ 84 ਕੀ ਸੀ 84 'ਚ ਕਿੰਨਾ ਦਾ ਕੀ ਹਾ ਹਾਂ ਮਤਲਬ ਹਿੱਸਾ ਰਿਹਾ ਹੈ ਦੂਜੀ ਗੱਲ ਜਿਹੜੀ ਇਹ ਮੇਰੀ ਇਨਿਕ ਬੇਨਤੀ ਆ ਕੇ ਮੈਨਾਂ ਟਾਈਮ ਤੇ ਪਿੱਛੇ ਕਰ ਮਿਲਿਆ ਨਹੀਂ ਕਿ ਇਸ ਦਾ ਫੋਨ ਹੀ ਤੁਸੀਂ ਵੰਦੇ ਰਹੇ ਜੇ ਕਿ ਮੇਰਾ ਕਿ ਜੋਂ ਤੁਸੀਂ ਉਦੋਂ ਤੇ ਲੱਗੇ ਜਿਹ ਕਈਆਂ ਦੀ ਗੱਲ ਹੀ ਨਹੀਂ ਹੋਈ ਇੰਨੇ ਕ ਜਿਆਦੇ ਫੋਨ ਮੈਨੂੰ ਅਟੈਂਡ ਕਰਨੇ ਪਏ ਮੈਂ ਕੀਤੇ ਵੀ ਚਲੋ ਜਿੰਨੇ ਜੋਗਾ ਸੀਗਾ ਪਰ ਹੁਣ ਜਿਹੜੀ ਗੱਲ ਇਹ ਨੇ ਕਿ ਯਾਰੋਂ ਐਵੇਂ ਹੀ ਪਤਾ ਨਹੀਂ ਕਿਹੜੀਆਂ ਸ਼ਕਤੀਆਂ ਨੇ ਕਿਹੜੇ ਲੋਕ ਨੇ ਕਿੰਨਾਂ ਨਾਲ ਸੰਬੰਧਤ ਨੇ ਵਿਰਸਾ ਸੰਮਲਟੋ ਉਹਦੀ ਗੱਦੀ ਗੱਲ ਕਰਦੇ ਜੀ ਬਾਵਾ ਖੜੀ ਘਰ ਕੇ ਆ ਗਿਆ ਸੀ ਜੇਰ ਮੈਂ ਬਾਵਾ ਖੜੀ ਕਰਕੇ ਆ ਗਿਆ ਤੇ ਮੇਨੂੰ ਤੇ ਮੈਂ ਰਿਸ਼ਤਾ ਕਰਦਾ ਹਾਂਜੀ ਮੇਰੇ ਤੋਂ ਨਾ ਭੁੱਲਣਾ ਦੀ ਸੇਕ ਤੇ ਰੱਖਿਆ ਜੋ ਉਹ ਆਲ ਸਾਡਾ ਹੋਇਆ ਹਾਂਜੀ ਉਹ ਬਾਵਾ ਖੜੀਆਂ ਕਰਨ ਵਾਲੇ ਤੇ ਨਹੀਂ ਹੁੰਦੇ ਉਹ ਘਰ ਨੂੰ ਜਾਂਦੇ ਆ ਠੀਕ ਹੈ ਉਪਤਨੀ ਕੌਣ ਨੇ ਕੌਣ ਨਹੀਂ ਜੇ ਭਾਈ ਅਮਰਪਾਲ ਸਿੰਘ ਦੇ ਸਾਥੀ ਹੈ ਤੇ ਉਹ ਉਹਨਾਂ ਨੂੰ ਰੋਕਣ ਅਜੀ ਉਹਨਾਂ ਦਾ ਪਰਿਵਾਰ ਰੁਕੇ ਕਿ ਜੇ ਮੇਰੀ ਕਰਦਾਰ ਕੁੱਛੀ ਕਰੋਗੇ ਤੇ ਫਿਰ ਪਤਾ ਨਹੀਂ ਹੁੰਦਾ ਵੀ ਕੀ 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 ਕਿਹਦੇ ਕਿਹਦੇ ਕੀ ਗੱਲਾਂ ਨਿਕਲਣਗੀਆਂ ਬਿਆਨ ਦੇਣ ਕਿ ਜੇ ਕਰਦਾਰ ਕੁੱਛ ਨਹੀਂ ਹੋਣੀ ਚਾਹੀਦੀ ਤੇ ਮੈਨੂੰ ਇੱਥੇ ਹੁਣੇ ਕੋਈ ਕਹਿ ਰਿਹਾ ਸੀ ਭਾਵੇਂ ਉਸ ਪਾਸੇ ਨਹੀਂ ਜਾਣਾ ਚਾਹੁੰਦਾ ਕਿ ਤੁਹਾਡੇ ਬਾਰੇ ਆਹ ਕਹਿੰਦੇ ਆ ਜੀ ਵਿੱਚੋਂ ਤੇ ਤੁਸੀਂ ਵੀ ਕਹ ਜਿਓ ਕਿ ਭਾਈ ਅਮਰਤਪਾਲ ਸਿੰਘ ਨੇ ਤਾਂ ਸਰੈਂਡਰ ਕੀਤਾ ਸੀਗਾ ਉਹਨੇ ਵੀ ਤਾਂ ਬਾਵੇਂ ਖੜੀਆਂ ਕੀਤੀਆਂ ਸੀ ਉਹਨੇ ਕਿਹੜਾ ਉਹ ਕਿੜੀ ਹੈ ਜੰਗ ਸੀਗੀ ਕਾਰਗਲ ਦੀ ਇਹੋ ਜਿਹੜੀ ਉੱਥੇ ਕੀ ਜਿਹੜੀ ਜਿੱਥੇ ਆਪਣੇ 27 22 ਸਿੰਘ ਸ਼ਹੀਦ ਹੋਏ ਸੀਗੇ ਅਫਗਾਨਾਂ ਨਾਲ ਸਾਰਾ ਗੜੀ ਹਾਂਜੀ ਉਹ ਵੀ ਦੇਣ ਕੇ ਖੀਰਾਂ ਕੇ ਸਮਰਪਣ ਕੀਤਾ ਹੈਗਾ ਸਮਰਪਣ ਦਾ ਮਤਲਬ ਇਹ ਨਹੀਂ ਕਿ ਤੁਸੀਂ ਬਾਹਾਂ ਐ ਕਰਕੇ ਖੜੀਆਂ ਕਰਕੇ ਜਾ ਰਹੇ ਜੇ ਉਹਨਾਂ ਕੋਲੇ ਹਾਂਜੀ ਅਸੀਂ ਤੇ ਘੇਰੇ ਗਏ ਸੰਤ ਚਾਰਜ ਫਿਰ ਉਹਨਾਂ ਲੜਦੇ ਆ ਜਿਹੜਾ ਘੇਰਾ ਪਿਆਦ ਘੇਰੇ ਜਹੀਂ ਆ ਗਏ ਤੇ ਘੇਰਾ ਵੀ ਅਸੀਂ ਤਾਂ ਕਾਲ ਤੱਕ ਤੇ ਹੈ ਨਹੀਂ ਸੀ ਇਸ ਤੇ ਦੂਸਰੇ ਪਾਸੇ ਸੀ ਤੇ ਭਾਈ ਸਾਹਿਬ ਤੇ ਜਾ ਸੀਗੇ ਤੇ ਭਾਈ ਸਾਹਿਬ ਦੀ ਗਿਮਜਬਰੀ ਬਣ ਗਈ ਕਿ ਪੁਲਿਸ ਕੋਲਿਆਂ ਆਣ ਕੇ ਆਤਮ ਸਮਰਪਣ ਕਰਨਾ ਪੈ ਗਿਆ ਮੈਨੂੰ ਕਹਿੰਨੇ ਇੱਥੇ ਕਹਿ ਰਿਆ ਸੀ ਕਿ ਵੀ ਤੁਸੀਂ ਵੀ ਆ ਕੇ ਦੇਓ ਤੂੰ ਮੈਂ ਨਹੀਂ ਨਿਕ ਨਾ ਜੀ ਪਿੰਦਾ ਮੈਂ ਨਾ ਇਹ ਗੱਲਾਂ ਕਰਨੀਆਂ ਚਾਹੁੰਦਾ ਹਾਂ ਜੀ ਇਹ ਇਹਵੇਂ ਗੱਲਾਂ ਕੀਤੇ ਹੋਰ ਪਰਸਨ ਕਰ ਜਾਂਦੀ ਹੈ ਪਰ ਇਹ ਗੱਲਾਂ ਤੇ ਨਾ ਪਾਓ ਇਹ ਗੱਲਾਂ ਬੜੀਆਂ ਗਾਂਹ ਤੱਕ ਜਾਣਗੀਆਂ ਇਹ ਠੱਕੀ ਰਹੇ ਜੇ ਮੇਰੇ ਚ ਕਈ ਮੈਂ ਦੇਖੋ ਮੈਂ ਇਹਵੇਂ ਮੈਨੂੰ ਕੋਈ ਕਹਿੰਦਾ ਤੁਸੀਂ ਬੜਾ ਪੰਥਕ ਚਿਹਰਾ ਜੀ ਜੀ ਤੁਸੀਂ ਬੜੇ ਪੰਥਕ ਜਜਵੇ ਵਾਲੇ ਜੀ ਜੀ ਮਤਲਬ ਸਿੱਧੀ ਗੱਲ ਦੱਸਾਂ ਜੀ ਮੇਰੇ ਨਾਲ ਦਾ ਘਟਿਆ ਬੰਦਾ